ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ Vasda Punjab TV ਤੇ ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੁੱਪਾਰਾਏ। ਅੱਜ ਗੱਲ ਕਰਾਂਗੇ ਜਦੋਂ ਪੰਜਾਬੀਆਂ ਨੇ ਕੈਨੇਡਾ ਜਾਣ ਲਈ ਇੱਕ ਆਪਣਾ ਸਮੁੰਦਰੀ ਜਹਾਜ਼ ਖਰੀਦਿਆ ਤੇ ਇੱਕ ਸਮੁੰਦਰੀ ਜਹਾਜ਼ ਕੰਪਨੀ ਬਣਾਈ। ਤੁਸੀਂ ਸੋਚਦੇ ਹੋਵੋਗੇ ਇਹ ਸਮੁੰਦਰੀ ਜਹਾਜ਼ ਕੰਪਨੀ ਬਣਾਉਣ ਦਾ ਕਾਰਨ ਕੀ ਸੀ, ਕੌਣ ਸਨ ਪਹਿਲੀ ਸਮੁੰਦਰੀ ਜਹਾਜ਼ ਕੰਪਨੀ ਦੇ ਮਾਲਕ ਤੇ ਉਹਨਾਂ ਨਾਲ ਬਾਅਦ ਚ ਕੀ ਕੁਝ ਵਾਪਰਿਆ। ਅਜਿਹੇ ਹੋਰ ਸਵਾਲਾਂ ਦੇ ਜਵਾਬ ਲੈਣ ਲਈ ਸਾਨੂੰ ਕੁਝ ਇਤਿਹਾਸ ਦੇ ਪੰਨੇ ਫਰੋਲਣੇ ਪੈਣਗੇ। ਜਦੋਂ ਇਤਿਹਾਸ ਦੀ ਗੱਲ ਕਰਦੇ ਹਾਂ, ਕੈਨੇਡਾ ਦੇ ਇਤਿਹਾਸ ਨੂੰ ਪੜ੍ਹਦੇ ਹਾਂ ਤਾਂ ਕੈਨੇਡਾ ਦੇ ਇਤਿਹਾਸ ਦੀ ਇੱਕ ਬਹੁਤ ਦੁਖਦਾਈ ਘਟਨਾ ਸਾਹਮਣੇ ਆਉਂਦੀ ਆ, ਜਿਸ ਕਾਰਨ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਲਗਭਗ 100 ਸਾਲਾਂ ਬਾਅਦ ਕੈਨੇਡਾ ਦੀ ਸੰਸਦ ਵਿੱਚ ਖੜ੍ਹੇ ਹੋ ਕੇ ਸਿੱਖਾਂ ਤੋਂ ਮਾਫੀ ਮੰਗੀ ਸੀ। ਮਾਫੀ ਮੰਗਣ ਦੇ ਕਾਰਨ ਜਾਣਨ ਲਈ ਸਾਨੂੰ ਇਤਿਹਾਸ ਵਿੱਚ ਪਿੱਛੇ ਜਾਣਾ ਪਵੇਗਾ। ਜੇ ਗੱਲ ਕਰੀਏ ਪੰਜਾਬੀਆਂ ਦਾ ਕੈਨੇਡਾ ਜਾਣ ਦਾ ਰੁਝਾਨ ਲਗਭਗ 125 ਸਾਲ ਪੁਰਾਣਾ ਵਾ। ਪੰਜਾਬੀ ਪਹਿਲਾਂ ਆਪਣੀ ਬਹਾਦਰੀ ਕਾਰਨ ਅੰਗਰੇਜ਼ੀ ਰਾਜ ਵਿੱਚ ਪੁਲਿਸ ਵਿੱਚ ਭਰਤੀ ਹੋ ਕੇ ਉਹਨਾਂ ਲਈ ਲੜਾਈਆਂ ਲੜਦੇ ਸਨ, ਉਹਨਾਂ ਦੇ ਘਰਾਂ ਦੀ ਕੋਠੀਆਂ ਦੀ ਰਾਖੀ ਕਰਦੇ ਸਨ ਜਾਂ ਕੋਈ ਹੋਰ ਕਈ ਕੰਮ ਕਰਦੇ ਸਨ। ਇਸੇ ਲਈ ਅੰਗਰੇਜ਼ਾਂ ਨੇ ਪੰਜਾਬੀਆਂ ਦਾ ਹੋਰ ਫਾਇਦਾ ਲੈਣ ਲਈ ਉਹਨਾਂ ਨੂੰ ਬਾਹਰਲੇ ਮੁਲਕਾਂ ਵੱਲ ਭੇਜਣ ਦਾ ਫੈਸਲਾ ਕੀਤਾ, ਜਿਵੇਂ ਚੀਨ, ਬਰਮਾ, ਸ਼ੰਘਾਈ, ਸਿੰਗਾਪੁਰ ਆਦਿ ਮੁਲਕਾਂ ਵਿੱਚ ਜਾ ਕੇ ਅੰਗਰੇਜ਼ਾਂ ਦੇ ਘਰਾਂ ਦੀਆਂ ਰਾਖੀਆਂ ਕਰਦੇ ਸਨ ਜਾਂ ਹੋਰ ਕਈ ਕੰਮ ਕਰਦੇ ਸਨ। ਹੌਲੀ ਹੌਲੀ ਪੰਜਾਬੀ ਇਹਨਾਂ ਮੁਲਕਾਂ ਤੋਂ ਕੈਨੇਡਾ ਵੱਲ ਜਾਣ ਲੱਗੇ। ਕੈਨੇਡਾ ਜਾ ਕੇ ਉਹਨਾਂ ਨੇ ਆਪਣੇ ਕਾਰੋਬਾਰ ਸੈੱਟ ਕਰ ਲਏ। ਕਾਰੋਬਾਰ ਸਥਾਪਿਤ ਹੋਣ ਤੋਂ ਬਾਅਦ ਪੰਜਾਬੀ ਜਦੋਂ ਪੰਜਾਬ ਜਾਂ ਭਾਰਤ ਵਾਪਸ ਹੁੰਦੇ ਸਨ ਤਾਂ ਆਪਣੇ ਪੰਜਾਬ ਆ ਕੇ ਨਾਲ ਦੇ ਸਾਥੀਆਂ ਨੂੰ ਕੈਨੇਡਾ ਦੇ ਜੀਵਨ ਬਾਰੇ ਦੱਸਦੇ ਤਾਂ ਕਈ ਬੰਦੇ ਪ੍ਰਭਾਵਿਤ ਹੁੰਦੇ, ਜਿਸ ਨਾਲ ਪੰਜਾਬੀਆਂ ਦਾ ਕੈਨੇਡਾ ਜਾਣਾ ਆਉਣਾ ਜਾਣਾ ਬਹੁਤ ਵੱਡੇ ਲੈਵਲ 'ਤੇ ਸ਼ੁਰੂ ਹੋ ਗਿਆ। ਇੱਕ ਸਮਾਂ ਅਜਿਹਾ ਵੀ ਆਇਆ ਕੈਨੇਡਾ ਵਿੱਚ ਭਾਰਤੀਆਂ ਦੀ ਗਿਣਤੀ ਜੇ ਗੱਲ ਕਰੀਏ 6000 ਦੇ ਕਰੀਬ ਹੋ ਚੁੱਕੀ ਸੀਗੀ, ਜਿਸ ਕਾਰਨ ਕੈਨੇਡਾ ਦੇ ਸਥਾਨਕ ਵਸਨੀਕਾਂ ਨੇ ਪੰਜਾਬੀਆਂ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਜਿਹੜੇ ਭਾਰਤੀ ਸੀਗੇ, ਭਾਰਤੀ ਘੱਟ ਪੈਸੇ ਦੇ ਵੀ ਕੰਮ ਕਰ ਲੈਂਦੇ ਸੀਗੇ। ਕੈਨੇਡਾ ਦੇ ਜਿਹੜੇ ਸਥਾਨਕ ਵਸਨੀਕ ਸੀ ਉਹਨਾਂ ਨੂੰ ਕੰਮ ਮਿਲਣ 'ਚ ਦਿੱਕਤ ਪਰੇਸ਼ਾਨੀ ਆਉਣ ਲੱਗੀ। ਉਹਨਾਂ ਨੇ ਭਾਰਤੀਆਂ ਦਾ ਵਿਰੋਧ ਕੀਤਾ ਤੇ ਉਹਨਾਂ ਨੂੰ ਦੇਸ਼ ਵਿੱਚ ਕੱਢਣ ਦੇ ਕਈ ਯਤਨ ਕੀਤੇ। ਇੱਕ ਕਾਰਨ ਇਹ ਸੀ, ਦੂਜਾ ਕਾਰਨ ਇਹ ਸੀਗਾ ਕਿ ਅੰਗਰੇਜ਼ ਕੈਨੇਡਾ ਨੂੰ ਸਿਰਫ ਗੋਰੇ ਲੋਕਾਂ ਦਾ ਮੁਲਕ ਬਣਾਉਣਾ ਚਾਹੁੰਦੇ ਸਨ, ਜਿਹਦੇ ਤਹਿਤ ਉਹਨਾਂ ਨੇ ਇੱਕ ਹੁਕਮ ਜਾਰੀ ਕੀਤਾ। ਹੁਕਮ ਨੰਬਰ 920 ਤਹਿਤ ਸਿੱਧੇ ਸਫ਼ਰ ਦੀ ਸ਼ਰਤ ਲਗਾ ਦਿੱਤੀ ਗਈ, ਜਿਹਦੇ ਕਾਰਨ ਕੈਨੇਡਾ ਆਉਣਾ ਲਗਭਗ ਅਸੰਭਵ ਹੋ ਚੁੱਕਿਆ ਸੀਗਾ। ਜਿਹੜੇ ਪੰਜਾਬੀ ਕੈਨੇਡਾ ਜਾ ਕੇ ਆਪਣਾ ਚੰਗਾ ਭਵਿੱਖ ਸੋਚਦੇ ਸਨ, ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚੀ। ਨਵੰਬਰ 1913 ਨੂੰ ਲਗਭਗ 39 ਭਾਰਤੀਆਂ ਨੇ ਕੈਨੇਡਾ ਜਾਣ ਬਾਰੇ ਸੋਚਿਆ ਤੇ ਕਿਸੇ ਨਾ ਕਿਸੇ ਤਰੀਕੇ ਹਾਂਗਕਾਂਗ ਤੋਂ ਸਿੱਧੀਆਂ ਟਿਕਟਾਂ ਲੈ ਕੇ ਕੈਨੇਡਾ ਜਾ ਪਹੁੰਚੇ, ਪਰ ਕੈਨੇਡਾ ਸਰਕਾਰ ਨੇ ਉਹਨਾਂ ਨੂੰ ਉਤਰਨ ਦੀ ਇਜਾਜ਼ਤ ਨਹੀਂ ਦਿੱਤੀ, ਕਿਉਂਕਿ ਇੱਕ ਕਾਨੂੰਨ ਪਹਿਲਾਂ ਹੀ ਉਹ ਲਾਗੂ ਕਰ ਚੁੱਕੇ ਸੀਗੇ। ਪਰ ਉਹਨਾਂ 39 ਭਾਰਤੀਆਂ ਨੇ ਹਾਰ ਨਾ ਮੰਨੀ। ਉਹਨਾਂ ਨੇ ਕੈਨੇਡਾ ਜਾ ਕੇ ਅਦਾਲਤਾਂ ਦਾ ਬੂਹਾ ਖੜਕਾਇਆ। ਲੰਮੇ ਸੰਘਰਸ਼ ਤੋਂ ਬਾਅਦ ਜਸਟਿਸ ਹੰਟਰ ਨੇ ਇਸ ਕਾਨੂੰਨ ਵਿੱਚ ਦਫ਼ਤਰੀ ਗਲਤੀ ਕੱਢ ਕੇ ਇਹਨੂੰ ਰੱਦ ਕਰ ਦਿੱਤਾ ਤੇ ਉਹਨਾਂ 39 ਭਾਰਤੀਆਂ ਨੂੰ ਕੈਨੇਡਾ ਉਤਰਨ ਦੀ ਇਜਾਜ਼ਤ ਦੇ ਦਿੱਤੀ ਗਈ। ਪਰ ਕੈਨੇਡਾ ਸਰਕਾਰ ਨੇ ਇਸ ਨੂੰ ਦਰੁਸਤ ਕੀਤਾ ਤੇ ਇਸ ਨੂੰ ਦੁਬਾਰਾ ਹੋਰ ਸਖਤ ਬਣਾ ਕੇ ਲਾਗੂ ਕਰ ਦਿੱਤਾ। ਪਹਿਲੀ ਸ਼ਰਤ ਸੀਗੀ ਜਹਾਜ਼ ਦੀ ਕੰਪਨੀ ਭਾਰਤ ਦੀ ਹੋਣੀ ਚਾਹੀਦੀ ਆ। ਤਾਂ ਤੁਸੀਂ ਦੂਜੀ ਸ਼ਰਤ ਸੀਗੀ, ਤੁਸੀਂ ਸਿੱਧਾ ਸਫ਼ਰ ਤੈਅ ਕਰਕੇ ਕੈਨੇਡਾ ਆਵੋ। ਤੀਜੀ ਸ਼ਰਤ ਇਹ ਸੀਗੀ, ਤੁਹਾਨੂੰ ਟਿਕਟਾਂ ਅਗਾਊਂ ਖਰੀਦਣੀਆਂ ਪੈਣਗੀਆਂ ਤੇ ਤੁਹਾਡੇ ਕੋਲ $200 ਹੋਣੇ ਚਾਹੀਦੇ ਨੇ। ਇਹਨਾਂ ਸ਼ਰਤਾਂ ਨਾਲ ਪੰਜਾਬੀਆਂ ਦਾ ਲਗਭਗ ਕੈਨੇਡਾ ਜਾਣਾ ਅਸੰਭਵ ਹੋ ਚੁੱਕਿਆ ਸੀਗਾ। ਹਾਂਗਕਾਂਗ ਦੇ ਇੱਕ ਸਿੱਖ ਕਾਰੋਬਾਰੀ ਨੇ ਆਪਣੇ ਸਾਥੀਆਂ ਦਾ ਮਨੋਬਲ ਨੂੰ ਉੱਚਾ ਚੁੱਕਣ ਲਈ ਇੱਕ ਸਮੁੰਦਰੀ ਜਹਾਜ਼ ਕੰਪਨੀ ਬਣਾਉਣ ਦਾ ਫੈਸਲਾ ਕੀਤਾ। ਭਾਈ ਗੁਰਦਿੱਤ ਸਿੰਘ ਉਹਨਾਂ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਕਲਕੱਤੇ ਦੇ ਏਜੰਟਾਂ ਨਾਲ ਗੰਢ ਤੁੱਪ ਕਰਕੇ ਗੁਰੂ ਨਾਨਕ ਸਟੀਮਸ਼ਿਪ ਕੰਪਨੀ ਦੀ ਰਜਿਸਟਰ ਕਰਾਈ, ਜਿਸ ਤਹਿਤ ਉਹਨਾਂ ਨੇ ਇੱਕ ਇਸ਼ਤਿਹਾਰ ਕਢਵਾਇਆ ਭਾਰਤ ਵਿੱਚ ਤੇ ਗੁਰਦੁਆਰੇ 'ਚ ਵੰਡਿਆ ਗਿਆ, ਜਿਹਦੇ ਵਿੱਚ ਲਿਖਿਆ ਹੋਇਆ ਸੀਗਾ ਜਿਹੜੇ ਕੈਨੇਡਾ ਜਾਣ ਦੇ ਚਾਹਵਾਨ ਸਾਡੇ ਨਾਲ ਕੰਟੈਕਟ ਕਰਨ। ਪਰ ਭਾਰਤ ਸਰਕਾਰ ਨੇ ਉਹਨਾਂ ਨੂੰ ਕਲਕੱਤੇ ਤੋਂ ਸਵਾਰੀਆਂ ਲੈਣ ਦੀ ਇਜਾਜ਼ਤ ਨਾ ਦਿੱਤੀ ਤੇ ਇਸ ਲਈ ਭਾਈ ਗੁਰਦਿੱਤ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਹਾਂਗਕਾਂਗ ਤੋਂ ਸਫ਼ਰ ਦੀ ਸ਼ੁਰੂਆਤ ਕਰਨ ਦਾ ਫੈਸਲਾ ਕੀਤਾ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਭਾਈ ਗੁਰਦਿੱਤ ਸਿੰਘ ਉਹਨਾਂ ਨੇ ਜਾਪਾਨ ਦੀ ਮਾਲ ਢੋਣ ਵਾਲੀ ਕੰਪਨੀ ਤੋਂ ਇੱਕ ਮਾਲ ਢੋਣ ਵਾਲਾ ਜਹਾਜ਼ ਕਾਮਾਗਾਟਾ ਮਾਰੂ ਲਗਭਗ $11,000 ਦੇ ਮਹੀਨੇ ਕਿਰਾਏ ਤੇ ਖਰੀਦਿਆ। ਭਾਈ ਗੁਰਦਿੱਤ ਸਿੰਘ ਉਹਨਾਂ ਨੇ ਆਪਣੇ ਸਾਥੀਆਂ ਨਾਲ ਰਲ ਕੇ ਲਗਭਗ 250 ਪੰਜਾਬੀਆਂ ਜਾਂ ਭਾਰਤੀਆਂ ਨੂੰ ਕੈਨੇਡਾ ਜਾਣ ਲਈ ਮਨਾ ਲਿਆ, ਪਰ ਹਾਂਗਕਾਂਗ ਦੀ ਸਰਕਾਰ ਨੇ ਉਹਨਾਂ ਨੂੰ ਡਰਾਇਆ, ਧਮਕਾਇਆ ਤੇ ਕਿਹਾ ਕਿ ਇਹ ਸਿੱਧੇ ਸਫ਼ਰ ਦੀ ਸ਼ਰਤ ਨਹੀਂ ਪੂਰੀ ਕਰਦੇ, ਜਿਸ ਕਾਰਨ ਸਿਰਫ 165 ਜਾਣੇ ਹੀ ਭਾਈ ਗੁਰਦਿੱਤ ਸਿੰਘ ਨਾਲ ਕੈਨੇਡਾ ਜਾਣ ਲਈ ਤਿਆਰ ਹੋ ਗਏ। ਜਿਹੜਾ ਜਹਾਜ਼ 28 ਮਾਰਚ 1914 ਨੂੰ ਹਾਂਗਕਾਂਗ ਤੋਂ ਚੱਲਣਾ ਸੀਗਾ, ਹਾਂਗਕਾਂਗ ਦੀ ਸਰਕਾਰ ਦੀ ਦਖਲਅੰਦਾਜ਼ੀ ਕਾਰਨ ਉਹ ਕੁਝ ਦੇਰੀ ਬਾਅਦ ਚੱਲਿਆ। 4 ਅਪ੍ਰੈਲ ਨੂੰ ਹਾਂਗਕਾਂਗ ਤੋਂ ਰਵਾਨਾ ਹੋਇਆ। ਇਸ ਤੋਂ ਪਹਿਲਾਂ ਹਾਂਗਕਾਂਗ ਦੀ ਘਾਟ ਉੱਤੇ 2 ਅਪ੍ਰੈਲ 1914 ਨੂੰ ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਕੀਤੇ ਗਏ। 4 ਅਪ੍ਰੈਲ ਨੂੰ ਭੋਗ ਪਾਏ ਗਏ। ਭੋਗ ਪੈਣ ਉਪਰੰਤ ਇਸ ਜਹਾਜ਼ ਦਾ ਨਾਮ ਬਦਲੀ ਕਰਕੇ ਗੁਰੂ ਨਾਨਕ ਜਹਾਜ਼ ਰੱਖਿਆ ਗਿਆ। ਅਰਦਾਸ ਉਪਰੰਤ ਗੁਰੂ ਨਾਨਕ ਜਹਾਜ਼ ਰਵਾਨਾ ਹੋ ਗਿਆ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਜਹਾਜ਼ ਨੂੰ ਵਿੱਚ ਬੜੇ ਆਦਰ ਸਨਮਾਨ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸੁਖਾਸਨ ਕੀਤਾ ਗਿਆ ਤੇ ਕਾਰਜੀ ਗੁਰਦੁਆਰਾ ਬਣਾਇਆ ਗਿਆ। ਹਾਂਗਕਾਂਗ ਤੋਂ ਰਵਾਨਾ ਹੋ ਕੇ ਜਹਾਜ਼ 8 ਅਪ੍ਰੈਲ ਨੂੰ ਸ਼ੰਘਾਈ ਪਹੁੰਚ ਗਿਆ। ਉੱਥੋਂ 111 ਮੁਸਾਫਰ ਨਾਲ ਬਿਠਾਏ। 19 ਅਪ੍ਰੈਲ ਨੂੰ ਜਾਪਾਨ ਦੀ ਮੌਜੀ ਘਾਟ ਤੇ ਪਹੁੰਚ ਕੇ 86 ਮੁਸਾਫਰਾਂ ਨੂੰ ਬਿਠਾ ਕੇ, ਜਿਹੜੇ ਮਨੀਲਾ ਤੋਂ ਆਏ ਸਨ। ਉਸ ਤੋਂ ਬਾਅਦ 28 ਅਪ੍ਰੈਲ ਨੂੰ ਯੋਕੋਹਾਮਾ ਤੋਂ 14 ਮੁਸਾਫਰ ਬਿਠਾ ਕੇ ਸਫ਼ਰ ਤੇ ਅੱਗੇ ਵਧਿਆ। ਤੁਹਾਨੂੰ ਦੱਸ ਦਈਏ, ਹੁਣ ਜਹਾਜ਼ ਵਿੱਚ ਕੁੱਲ 376 ਮੁਸਾਫਰ ਸਵਾਰ ਹਨ, ਜਿਨ੍ਹਾਂ ਵਿੱਚੋਂ 340 ਸਿੱਖ, 12 ਹਿੰਦੂ ਤੇ 24 ਮੁਸਲਮਾਨ ਸਨ। ਯੋਕੋਹਾਮਾ ਤੋਂ 2 ਮਈ ਤੋਂ ਸਫ਼ਰ ਦੀ ਸ਼ੁਰੂਆਤ ਕਰਕੇ 23 ਮਈ 1914 ਨੂੰ ਜਹਾਜ਼ ਵੈਂਕੂਵਰ ਕੈਨੇਡਾ ਪਹੁੰਚ ਗਿਆ। ਕੈਨੇਡਾ ਸਰਕਾਰ ਨੂੰ ਪਹਿਲਾਂ ਹੀ ਟੈਲੀਗ੍ਰਾਮਾਂ ਰਾਹੀਂ ਸੁਨੇਹੇ ਪਹੁੰਚ ਚੁੱਕੇ ਸਨ ਕਿ 376 ਮੁਸਾਫਰਾਂ ਜਹਾਜ਼ ਕੈਨੇਡਾ ਆ ਰਿਹਾ ਵਾ। ਕੈਨੇਡਾ ਸਰਕਾਰ ਉਹਨਾਂ ਨੂੰ ਰੋਕਣ ਲਈ ਪਹਿਲਾਂ ਹੀ ਤਿਆਰ ਸੀ। ਕੈਨੇਡਾ ਸਰਕਾਰ ਨੇ ਵੈਂਕੂਵਰ ਪੁਲਿਸ ਦੀ ਸਹਾਇਤਾ ਨਾਲ ਜਹਾਜ਼ ਨੂੰ ਵੈਂਕੂਵਰ ਤੋਂ ਕੁਝ ਮੀਲ ਪਹਿਲਾਂ ਹੀ ਪਾਣੀ ਵਿੱਚ ਘੇਰਾ ਪਾ ਲਿਆ। ਉਹਨਾਂ ਦੀ ਤਲਾਸ਼ੀ ਲਿੱਤੀ ਗਈ ਤੇ ਉਹਨਾਂ ਦੀ ਸਿਹਤ ਦੀ ਜਾਂਚ ਕੀਤੀ ਗਈ।
ਸਿਹਤ ਜਾਂਚ ਤੋਂ ਬਾਅਦ ਸਾਰੇ ਮੁਸਾਫਰ ਤੰਦਰੁਸਤ ਪਾਏ ਗਏ, ਪਰ ਕੈਨੇਡਾ ਸਰਕਾਰ ਨੇ ਉਹਨਾਂ ਨੂੰ ਫਿਰ ਵੀ ਉਤਰਨ ਦੀ ਇਜਾਜ਼ਤ ਨਾ ਦਿੱਤੀ। ਕੈਨੇਡਾ ਸਰਕਾਰ ਨੇ ਵੈਂਕੂਵਰ ਪੁਲਿਸ ਦੀ ਸਹਾਇਤਾ ਨਾਲ ਜਹਾਜ਼ ਨੂੰ ਸਖਤ ਪਹਿਰੇ ਹੇਠ ਰੱਖਿਆ ਹੋਇਆ ਸੀ, ਜਿਸ ਕਾਰਨ ਜਹਾਜ਼ ਵਿੱਚੋਂ ਨਾ ਕੋਈ ਉਤਰ ਸਕਦਾ ਸੀ, ਨਾ ਕੋਈ ਚੜ੍ਹ ਸਕਦਾ ਸੀ, ਜਿਸ ਕਾਰਨ ਮੁਸਾਫਰਾਂ ਵਿੱਚ ਤੇ ਕੈਨੇਡਾ ਦੀ ਸਿੱਖ ਸੰਗਤ ਵਿੱਚ ਭਾਰੀ ਰੋਸ ਸੀ। ਭਾਈ ਗੁਰਦਿੱਤ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਵੈਂਕੂਵਰ ਗੁਰਦੁਆਰਾ ਕਮੇਟੀ ਨੇ ਅਦਾਲਤਾਂ ਦਾ ਬੂਹਾ ਖੜਕਾਇਆ ਤੇ ਕਈ ਮਹਿੰਗੇ ਵਕੀਲ ਕੀਤੇ ਗਏ ਤਾਂ ਜੋ ਆਪਣੇ ਸਾਥੀਆਂ ਦਾ ਸਾਥ ਦੇ ਕੇ ਉਹਨਾਂ ਨੂੰ ਕੈਨੇਡਾ ਵਿੱਚ ਉਤਰ ਕੇ ਕੰਮ ਕਰਨ ਦੀ ਇਜਾਜ਼ਤ ਮਿਲ ਸਕੇ। ਭਾਈ ਗੁਰਦਿੱਤ ਸਿੰਘ ਉਹਨਾਂ ਨੂੰ ਨਾ ਆਪਣੇ ਵਕੀਲ ਨਾਲ ਮਿਲਣ ਦਿੱਤਾ ਜਾਂਦਾ ਸੀ, ਨਾ ਹੀ ਕੋਈ ਰਾਸ਼ਨ ਪਾਣੀ ਲੈਣ ਦਿੱਤਾ ਜਾਂਦਾ ਸੀ, ਜਿਸ ਕਾਰਨ ਕੈਨੇਡਾ ਸਿੱਖ ਸੰਗਤ ਵਿੱਚ ਭਾਰੀ ਰੋਸ ਸੀ। ਕੈਨੇਡਾ ਸਿੱਖ ਸੰਗਤ ਹਰ ਰੋਜ਼ ਦੀਵਾਨ ਦੇ ਵਿੱਚ ਕੈਨੇਡਾ ਸਰਕਾਰ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਸਨ। ਕੈਨੇਡਾ ਸਰਕਾਰ ਹਰ ਰੋਜ਼ ਨਵੇਂ ਹੀਲੇ ਵਸੀਲੇ ਵਰਤ ਰਹੀ ਸੀ ਤਾਂ ਜੋ ਇਹਨਾਂ ਨੂੰ ਕੈਨੇਡਾ ਉਤਰਨ ਦੀ ਇਜਾਜ਼ਤ ਨਾ ਮਿਲ ਸਕੇ। ਇਸ ਲਈ ਕੈਨੇਡਾ ਸਰਕਾਰ ਨੇ ਇੱਕ ਵਾਰ ਪੁਲਿਸ ਦੀ ਸਹਾਇਤਾ ਨਾਲ ਉਹਨਾਂ ਨੂੰ ਜਬਰੀ ਵਾਪਸ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੁਸਾਫਰਾਂ ਦੀ ਪੁਲਿਸ ਨਾਲ ਝੜਪ ਹੋ ਗਈ। ਪੁਲਿਸ ਕੋਲ ਹਥਿਆਰ ਸਨ, ਪਰ ਮੁਸਾਫਰਾਂ ਨੇ ਕੋਲੇ ਦੀ ਸਹਾਇਤਾ ਤੇ ਕੁਝ ਸਮੁੰਦਰੀ ਜਹਾਜ਼ ਦੀ ਸਹਾਇਤਾ ਨਾਲ ਪੁਲਿਸ ਦਾ ਭਾਰੀ ਨੁਕਸਾਨ ਕੀਤਾ। ਗੁੱਸੇ ਵਿੱਚ ਆਈ ਕੈਨੇਡਾ ਸਰਕਾਰ ਨੇ ਜੰਗੀ ਜਹਾਜ਼ ਵਰਤਣ ਦਾ ਫੈਸਲਾ ਕੀਤਾ, ਜਿਸ ਕਾਰਨ ਵੈਂਕੂਵਰ ਦੀ ਸਿੱਖ ਸੰਗਤ ਨੇ ਭਾਰੀ ਰੋਸ ਮੁਜ਼ਾਹਰਾ ਕੀਤਾ। ਉਹਨਾਂ ਨੇ ਕਿਹਾ, ਜੇ ਕੈਨੇਡਾ ਸਰਕਾਰ ਜਾਂ ਵੈਂਕੂਵਰ ਪੁਲਿਸ ਸਾਡੇ ਸਾਥੀਆਂ ਤੇ ਜੰਗੀ ਜਹਾਜ਼ ਦੀ ਵਰਤੋਂ ਕਰੂਗੀ ਤਾਂ ਅਸੀਂ ਵੈਂਕੂਵਰ ਨੂੰ ਅੱਗ ਲਗਾ ਦੇਵਾਂਗੇ। ਲੰਮੇ ਸਮੇਂ ਦੀਆਂ ਕੋਸ਼ਿਸ਼ਾਂ ਤੋਂ ਬਾਅਦ ਭਾਈ ਗੁਰਦਿੱਤ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਵਾਪਸ ਜਾਣ ਦਾ ਫੈਸਲਾ ਕੀਤਾ ਤੇ ਉਹਨਾਂ ਲਈ ਕੈਨੇਡਾ ਸਰਕਾਰ ਲੋੜੀਂਦਾ ਕੋਲਾ ਤੇ ਕੁਝ ਲੋੜੀਂਦੀਆਂ ਹੋਰ ਵਸਤਾਂ ਦੇਵੇਗੀ। ਇਸ ਸਮੇਂ ਦੌਰਾਨ ਕੈਨੇਡਾ ਅਮਰੀਕਾ ਵਿੱਚ ਗਦਰ ਪਾਰਟੀ ਆਪਣੀ ਚੜ੍ਹਤ ਤੇ ਸੀ। ਜਦੋਂ ਉਹਨਾਂ ਨੂੰ ਕੈਨੇਡਾ ਸਰਕਾਰ ਦੇ ਵੱਲੋਂ ਮੁਸਾਫਰਾਂ ਨਾਲ ਕੀਤੇ ਗਏ ਦੁਰਵਿਵਹਾਰ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਭਾਰਤ ਸਮੇਤ ਕਈ ਮੁਲਕਾਂ ਵਿੱਚ ਰੋਸ ਮੁਜ਼ਾਹਰੇ ਕੀਤੇ। ਅੰਤ ਨੂੰ ਜਹਾਜ਼ 23 ਜੁਲਾਈ 1914 ਨੂੰ ਵੈਂਕੂਵਰ ਕੈਨੇਡਾ ਤੋਂ ਰਵਾਨਾ ਹੋ ਕੇ 16 ਅਗਸਤ 1914 ਨੂੰ ਹਾਂਗਕਾਂਗ ਆ ਪੁੱਜਾ। ਹਾਂਗਕਾਂਗ ਵਿੱਚ ਵੀ ਅੰਗਰੇਜ਼ੀ ਸਰਕਾਰ ਸੀ, ਜਿਸ ਕਾਰਨ ਉਹਨਾਂ ਨੇ ਹਾਂਗਕਾਂਗ ਦੇ ਘਾਟ ਉੱਤੇ ਜਹਾਜ਼ ਨਾ ਲੱਗਣ ਦਿੱਤਾ। ਭਾਈ ਗੁਰਦਿੱਤ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਹਾਂਗਕਾਂਗ ਸਰਕਾਰ ਨਾਲ ਵੀ ਘੋਲ ਕੀਤਾ, ਪਰ ਉਹਨਾਂ ਦੀ ਵਾਹ ਨਾ ਚੱਲੀ ਤੇ ਉਹਨਾਂ ਦੇ ਸਾਥੀਆਂ ਨੇ ਕਲਕੱਤੇ ਜਾਣ ਦਾ ਫੈਸਲਾ ਕੀਤਾ। ਇਸ ਸਮੇਂ ਦੌਰਾਨ ਗਦਰ ਪਾਰਟੀ ਵੱਲੋਂ ਆਪਣੇ ਸਾਥੀਆਂ ਨਾਲ ਹੋ ਰਹੇ ਦੁਰਵਿਵਹਾਰ ਨੂੰ ਦੇਖਦੇ ਹੋਏ ਉਹਨਾਂ ਨੇ ਭਾਈ ਸੋਹਣ ਸਿੰਘ ਭਕਨਾ ਦੀ ਅਗਵਾਈ ਹੇਠ ਇੱਕ ਕਮੇਟੀ ਬਣਾਈ, ਜਿਸ ਤਹਿਤ ਉਹ ਮੁਸਾਫਰਾਂ ਨੂੰ ਉਹਨਾਂ ਨਾਲ ਰਲ ਕੇ ਭਾਰਤ ਵਿੱਚ ਗਦਰ ਕਰਨ ਦੀ ਅਪੀਲ ਕਰਨਗੇ। ਗਦਰ ਪਾਰਟੀ ਨੇ ਮੁਸਾਫਰਾਂ ਦੀ ਸੁਰੱਖਿਆ ਲਈ ਕੁਝ ਅਸਲਾ ਦੇਣ ਦੀ ਸਲਾਹ ਕੀਤੀ। ਉਸ ਸਮੇਂ ਹਥਿਆਰ ਬੜੀ ਸੌਖੇ ਤਰੀਕੇ ਨਾਲ ਮਿਲ ਜਾਂਦੇ ਸੀ, ਪਰ ਉਹਨਾਂ ਨੂੰ ਜਹਾਜ਼ ਤੱਕ ਪਹੁੰਚਾਉਣਾ ਬਹੁਤ ਔਖਾ ਸੀ। ਇਸ ਲਈ ਇਹ ਕੰਮ ਬੜੀ ਸੂਝ ਅਤੇ ਜ਼ਿੰਮੇਵਾਰੀ ਵਾਲਾ ਸੀ। ਇਸ ਲਈ ਉਹਨਾਂ ਨੇ, ਗਦਰ ਪਾਰਟੀ ਨੇ, ਭਾਈ ਸੋਹਣ ਸਿੰਘ ਭਕਨਾ ਉਹਨਾਂ ਨੇ ਇਹ ਜ਼ਿੰਮੇਵਾਰੀ ਸਰਦਾਰ ਕਰਤਾਰ ਸਿੰਘ ਸਰਾਭੇ ਨੂੰ ਸੌਂਪੀ। ਉਹਨਾਂ ਨੇ ਬੜੀ ਜ਼ਿੰਮੇਵਾਰੀ ਨਾਲ ਜਹਾਜ਼ ਦੇ ਤੁਰਨ ਤੋਂ 15 ਕੁ ਮਿੰਟ ਪਹਿਲਾਂ 200 ਪਿਸਤੌਲਾਂ, 2000 ਕਾਰਤੂਸ ਜਹਾਜ਼ ਦੇ ਕਮਰੇ ਵਿੱਚ ਰੱਖ ਕੇ ਜਿੰਦਾ ਮਾਰ ਕੇ ਚਾਬੀ ਭਾਈ ਗੁਰਦਿੱਤ ਸਿੰਘ ਉਹਨਾਂ ਨੂੰ ਸੌਂਪ ਦਿੱਤੀ। ਫਿਰ ਜਹਾਜ਼ 19 ਸਤੰਬਰ ਹਾਂਗਕਾਂਗ ਤੋਂ ਰਵਾਨਾ ਹੋ ਕੇ 26 ਸਤੰਬਰ 1914 ਨੂੰ ਕਲਕੱਤੇ ਆ ਪੁੱਜਾ। ਕਲਕੱਤੇ ਤੋਂ 6 ਮੀਲ ਦੂਰ ਸਮੁੰਦਰ ਵਿੱਚ ਹੀ ਜਹਾਜ਼ ਪੁਲਿਸ ਨੇ ਡੱਕ ਲਿਆ ਤੇ ਦੜ-ਦੜ ਕਰਦੀ ਪੁਲਿਸ ਜਹਾਜ਼ ਉੱਤੇ ਚੜ੍ਹੀ ਤੇ ਤਲਾਸ਼ੀ ਲੈਣ ਲੱਗ ਗਈ। ਤਲਾਸ਼ੀ ਤੋਂ ਬਾਅਦ ਜਹਾਜ਼ ਵਿੱਚੋਂ ਕੁਝ ਨਾ ਮਿਲਿਆ, ਕਿਉਂਕਿ ਭਾਈ ਗੁਰਦਿੱਤ ਸਿੰਘ ਉਹਨਾਂ ਨੂੰ ਪਹਿਲਾਂ ਹੀ ਸੂਹ ਮਿਲ ਚੁੱਕੀ ਸੀ ਕਿ ਪੁਲਿਸ ਨੂੰ ਸਭ ਪਤਾ ਲੱਗ ਗਿਆ ਵਾ। ਇਸ ਲਈ ਉਹਨਾਂ ਨੇ ਅਸਲਾ ਜਾਂ ਕਾਰਤੂਸ ਪਹਿਲਾਂ ਹੀ ਸਮੁੰਦਰ ਵਿੱਚ ਸੁੱਟ ਦਿੱਤੇ ਸਨ। ਇਸ ਤੋਂ ਪਹਿਲਾਂ ਹੀ ਭਾਰਤ ਸਰਕਾਰ ਨੇ ਬਾਹਰਲੇ ਮੁਲਕਾਂ ਤੋਂ ਆਉਣ ਵਾਲੇ ਮੁਸਾਫਰਾਂ ਨੂੰ ਬਿਨਾਂ ਕਿਸੇ ਕਾਰਨ ਤੋਂ ਜੇਲ੍ਹਾਂ ਵਿੱਚ ਬੰਦ ਕਰਨ ਜਾਂ ਪਿੰਡਾਂ ਵਿੱਚ ਨਜ਼ਰਬੰਦ ਕਰਨ ਦੇ ਕਾਨੂੰਨ ਪਾਸ ਕਰ ਦਿੱਤਾ ਸੀ। ਕਿਉਂਕਿ ਅੰਗਰੇਜ਼ ਨਹੀਂ ਸਨ ਚਾਹੁੰਦੇ ਕਿ ਇਸ ਦੁਰਵਿਵਹਾਰ ਬਾਰੇ ਭਾਰਤੀਆਂ ਨੂੰ ਪਤਾ ਲੱਗੇ, ਇਸ ਲਈ ਉਹਨਾਂ ਨੇ ਸਰਕਾਰੀ ਖਰਚੇ ਤੇ ਇਹਨਾਂ ਮੁਸਾਫਰਾਂ ਨੂੰ ਘਰੋਂ ਘਰੀ ਛੱਡਣ ਦਾ ਫੈਸਲਾ ਕੀਤਾ। 26 ਸਤੰਬਰ ਦੀ ਤਲਾਸ਼ੀ ਤੋਂ ਬਾਅਦ ਜਹਾਜ਼ 29 ਸਤੰਬਰ ਨੂੰ ਕਲਕੱਤੇ ਤੋਂ 17 ਮੀਲ ਥੱਲੇ ਬਜਬਜ ਘਾਟ ਉੱਤੇ ਲਿਜਾਇਆ ਗਿਆ, ਜਿੱਥੋਂ ਅੰਗਰੇਜ਼ ਸਰਕਾਰ ਨੇ ਪੰਜਾਬ ਪੁਲਿਸ ਦੀ ਸਹਾਇਤਾ ਨਾਲ ਮੁਸਾਫਰਾਂ ਨੂੰ ਗ੍ਰਿਫਤਾਰ ਕਰਕੇ ਪਿੰਡ-ਪਿੰਡ ਛੱਡਣ ਦਾ ਪ੍ਰਬੰਧ ਕੀਤਾ ਹੋਇਆ ਸੀ। ਮੁਸਾਫਰਾਂ ਨੇ ਕਲਕੱਤੇ ਜਾਣ ਦੀ ਜਿੱਦ ਕੀਤੀ ਤੇ ਕਿਹਾ, ਸਭ ਤੋਂ ਪਹਿਲਾਂ ਅਸੀਂ ਕਲਕੱਤੇ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਾਂਗੇ ਤੇ ਉਸ ਤੋਂ ਬਾਅਦ ਅਸੀਂ ਆਪਣੀ ਮਨਮਰਜ਼ੀ ਨਾਲ ਆਪਣੀ ਥਾਂ ਤੇ ਜਾਵਾਂਗੇ। ਪੁਲਿਸ ਦੇ ਡਰਾਵੇ ਨਾਲ 17 ਮੁਸਲਮਾਨਾਂ ਸਮੇਤ 59 ਮੁਸਾਫਰਾਂ ਨੇ ਰੇਲ ਗੱਡੀ ਵਿੱਚ ਜਾਣ ਦਾ ਫੈਸਲਾ ਕੀਤਾ। ਬਾਕੀ ਮੁਸਾਫਰਾਂ ਤੇ ਪੁਲਿਸ ਨੇ ਪਿਸਤੌਲ ਦਾਗ ਕੇ ਉਹਨਾਂ ਨੂੰ 15 ਕੁ ਮਿੰਟ ਵਿੱਚ ਜਹਾਜ਼ ਤੋਂ ਉਤਰਨ ਦਾ ਸਮਾਂ ਦਿੱਤਾ। ਪੁਲਿਸ ਨਾਲ ਕੁਝ ਸਮਾਂ ਤੂੰ ਤੂੰ ਮੈਂ ਮੈਂ ਕਰਨ ਤੋਂ ਬਾਅਦ ਮੁਸਾਫਰਾਂ ਨੇ ਗੁਰਮਤਾ ਕੀਤਾ ਕਿ ਜਹਾਜ਼ ਤੋਂ ਉਤਰ ਕੇ ਰੇਲ ਗੱਡੀਆਂ 'ਚ ਬੈਠਣ ਦੀ ਬਜਾਏ ਤੁਰ ਕੇ ਹੀ ਕਲਕੱਤੇ ਵੱਲ ਜਾਵਾਂਗੇ। ਇੱਕ ਇੱਕ ਕਰਕੇ ਮੁਸਾਫਰ ਬਿਨਾਂ ਸਮਾਨ ਚੁੱਕੇ ਜਹਾਜ਼ ਤੋਂ ਉਤਰਨ ਲੱਗੇ। ਬੜੇ ਅਦਬ ਤੇ ਸਤਿਕਾਰ ਨਾਲ ਇੱਕ ਗੁਰਸਿੱਖ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਆਪਣੇ ਸਿਰ ਉੱਤੇ ਚੱਕ ਕੇ ਜਹਾਜ਼ ਤੋਂ ਉਤਰੇ ਅਤੇ ਜਲੂਸ ਦੀ ਸ਼ਕਲ ਵਿੱਚ ਰੇਲਵੇ ਸਟੇਸ਼ਨ ਤੋਂ ਕਲਕੱਤੇ ਵੱਲ ਚਾਲੇ ਪਾ ਦਿੱਤੇ। ਪੁਲਿਸ ਨੇ ਉਸ ਜਲੂਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਅੱਗਿਓਂ ਸਿੱਖ ਸੰਗਤ ਨੇ ਛਾਤੀਆਂ ਨੰਗੀਆਂ ਕਰਕੇ ਪੁਲਿਸ ਨੂੰ ਵੰਗਾਰਿਆ, ਜਿਸ ਕਾਰਨ ਪੁਲਿਸ ਪਿੱਛੇ ਹਟ ਗਈ ਤੇ ਉਸ ਜਲੂਸ ਦੇ ਪਿੱਛੇ ਹੌਲੀ ਹੌਲੀ ਆਉਣ ਲੱਗੀ। ਕੁਝ ਦੂਰ ਜਾਂਦਿਆਂ ਹੀ ਜਲੂਸ ਨੂੰ ਫੌਜ ਨੇ ਘੇਰਾ ਪਾ ਲਿਆ। ਸਵੇਰ ਦੇ ਭੁੱਖੇ ਹੋਣ ਕਾਰਨ ਤੇ ਘੇਰੇ ਦੇ ਕਾਰਨ ਸਿੱਖ ਸੰਗਤ ਨੇ ਪਿੱਛੇ ਮੁੜਨ ਦਾ ਫੈਸਲਾ ਕੀਤਾ। ਰੇਲਵੇ ਸਟੇਸ਼ਨ ਦੇ ਸੱਜੇ ਪਾਸੇ ਵਾਲੀ ਥਾਂ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਤੇ ਰੀਤੀ ਰਿਵਾਜਾਂ ਅਨੁਸਾਰ ਸ਼ਬਦ ਉਚਾਰਨ ਕਰਨ ਲੱਗੇ। ਪਹਿਲੀ ਗੱਡੀ ਜਾ ਚੁੱਕੀ ਸੀ, ਪੁਲਿਸ ਦੂਜੀ ਗੱਡੀ ਦਾ ਇੰਤਜ਼ਾਮ ਕਰਨ 'ਚ ਰੁੱਝ ਗਈ। ਸ਼ਾਮ 7:15 ਵਜੇ ਮੂੰਹ ਹਨੇਰੇ ਇੱਕ ਪੁਲਿਸ ਅਧਿਕਾਰੀ ਈਸਟਵੁੱਡ ਭਾਈ ਗੁਰਦਿੱਤ ਸਿੰਘ ਨੂੰ ਹਾਕਾਂ ਮਾਰਦਾ ਦੀਵਾਨ ਵਿੱਚ ਆ ਵੜਿਆ। ਭਾਈ ਗੁਰਦਿੱਤ ਸਿੰਘ ਉਹਨਾਂ ਨੇ ਉਸ ਪੁਲਸੀਏ ਨੂੰ ਅਣਗੌਲਿਆ ਕਰ ਦਿੱਤਾ, ਜਿਸ ਕਾਰਨ ਗੁੱਸੇ ਵਿੱਚ ਆਏ ਉਸ ਪੁਲਸੀਏ ਨੇ ਦੋ ਫਾਇਰ ਕੀਤੇ, ਜਿਸ ਕਾਰਨ ਦੋ ਸਿੱਖ ਨੌਜਵਾਨ ਜ਼ਖਮੀ ਹੋ ਗਏ। ਇੰਨੇ ਨੂੰ ਤਿੰਨ ਅਣਖੀ ਯੋਧਿਆਂ ਨੇ ਆਪਣੇ ਲੁਕਾਏ ਰਿਵਾਲਵਰ ਕੱਢ ਕੇ ਈਸਟਵੁੱਡ ਨੂੰ ਥਾਈਂ ਪਾਰ ਬੁਲਾਤਾ। ਦੂਜੇ ਪਾਸੇ ਪੁਲਿਸ ਪਹਿਲਾਂ ਹੀ ਘੇਰਾ ਪਾਈ ਬੈਠੀ ਸੀ। ਫਾਇਰਿੰਗ ਦੀ ਆਵਾਜ਼ ਸੁਣਦਿਆਂ ਹੀ ਉਹਨਾਂ ਨੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। 16 ਸਿੱਖ ਸ਼ਹੀਦ ਹੋ ਗਏ, 2 ਦਰਜਨ ਦੇ ਕਰੀਬ ਸਿੱਖ ਗੰਭੀਰ ਜ਼ਖਮੀ ਹੋਏ, ਪਰ ਸਿੰਘਾਂ ਨੇ ਵੀ 2 ਪੁਲਸੀਏ ਮਾਰ ਮੁਕਾਏ ਤੇ 11 ਪੁਲਸੀਏ ਗੰਭੀਰ ਜ਼ਖਮੀ ਕੀਤੇ। ਭਾਈ ਗੁਰਦਿੱਤ ਸਿੰਘ ਤੇ ਉਹਨਾਂ ਦੇ ਸਾਥੀਆਂ ਸਮੇਤ 60 ਦੇ ਕਰੀਬ ਉੱਥੋਂ ਭੱਜਣ ਤੇ ਕਾਮਯਾਬ ਹੋਏ। ਬਾਕੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰਕੇ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ।